ਸਤਿ ਸ੍ਰੀ ਅਕਾਲ। ਅੱਜ ਅਸੀਂ ਤੁਹਾਨੂੰ ਗੁਰੂ ਤੇਗ ਬਹਾਦਰ ਜੀ ਦੇ ਜੀਵਨ ਅਤੇ ਸ਼ਹਾਦਤ ਬਾਰੇ ਦੱਸਾਂਗੇ। ਉਹ ਸਿਰਫ ਸਿੱਖਾਂ ਹੀ ਨਹੀਂ, ਬਲਕਿ ਸਾਰੀ ਇਨਸਾਨੀਅਤ ਦੇ ਰੱਖਿਆਕਾਰ ਸਨ। ਆਓ ਜਾਣੀਏ ਉਹਨਾਂ ਦੀ ਕਹਾਣੀ, ਜੋ ਅੱਜ ਵੀ ਸਾਨੂੰ ਹਿੰਮਤ ਅਤੇ ਧਰਮ ਦੇ ਰਸਤੇ ਤੇ ਚੱਲਣਾ ਸਿਖਾਉਂਦੀ ਹੈ। ਗੁਰੂ ਤੇਗ ਬਹਾਦਰ ਜੀ ਦਾ ਜਨਮ ਇੱਕ ਅਪ੍ਰੈਲ ਸੋਲਾਂ ਸੌ ਇੱਕੀ ਨੂੰ ਪਟਨਾ ਵਿੱਚ ਭਗਤ ਭਾਈ ਮਤੀ ਦਾਸ ਦੇ ਘਰ ਹੋਇਆ। ਉਹਨਾਂ ਦਾ ਅਸਲੀ ਨਾਮ ਤਿਆਗਮਾਲ ਸੀ। ਬਚਪਨ ਤੋਂ ਹੀ ਉਹ ਬਹੁਤ ਬੁੱਧੀਮਾਨ, ਧਾਰਮਿਕ ਅਤੇ ਦਿਆਲੂ ਸਨ। ਗੁਰੂ ਜੀ ਨੂੰ ਸ਼ੁਰੂਆਤ ਹੀ ਪੜ੍ਹਾਈ, ਲਿਖਾਈ, ਸਿੱਖ ਰੀਤ ਅਤੇ ਧਾਰਮਿਕ ਕਥਾ ਸੁਣਨ ਦੀ ਆਦਤ ਸੀ। ਵਿਜ਼ੂਅਲ, ਯੁਵਾ ਦੌਰ ਦੀ ਤਿਆਰੀ, ਸਿੱਖ ਸਿਧਾਂਤ ਸਿਖਾਉਣਾ, ਲੋਕਾਂ ਦੀ ਸਹਾਇਤਾ। ਤਿਆਗਮਾਲ ਨੂੰ ਗੁਰੂ ਹਰਿਗੋਬਿੰਦ ਸਾਹਿਬ ਜੀ ਨੇ ਆਪਣੀ ਸੇਵਾ ਲਈ ਚੁਣਿਆ। ਉਹਨਾਂ ਨੇ ਬਚਪਨ ਤੋਂ ਹੀ ਧਰਮ ਦੀ ਰੱਖਿਆ ਅਤੇ ਸੇਵਾ ਦੇ ਕੰਮ ਸ਼ੁਰੂ ਕਰ ਦਿੱਤੇ। ਉਹ ਨਾ ਸਿਰਫ ਸਿੱਖਾਂ ਨੂੰ ਸਿੱਖਿਆ ਦਿੰਦੇ ਸਨ, ਬਲਕਿ ਗਰੀਬ, ਬੇਚਾਰੇ ਅਤੇ ਮਜ਼ਦੂਰ ਦੀ ਵੀ ਸਹਾਇਤਾ ਕਰਦੇ ਸਨ। ਉਹਨਾਂ ਦਾ ਸਭ ਤੋਂ ਵੱਡਾ ਗੁਣ ਸੀ ਧਰਮ ਦੀ ਰੱਖਿਆ ਲਈ ਹਰ ਸਥਿਤੀ ਵਿੱਚ ਕਦਮ ਉਠਾਉਣਾ। ਸੋਲਾਂ ਸੌ ਚੌਂਹਠ ਵਿੱਚ ਗੁਰੂ ਹਰਕ੍ਰਿਸ਼ਨ ਜੀ ਦੇ ਦੇਹਾਂਤ ਤੋਂ ਬਾਅਦ ਤਿਆਗਮਾਲ ਜੀ ਨੂੰ ਗੁਰੂ ਦੀ ਗੱਦੀ ਸੰਭਾਲਣ ਲਈ ਚੁਣਿਆ ਗਿਆ। ਉਹ ਗੁਰੂ ਤੇਗ ਬਹਾਦਰ ਜੀ ਬਣ ਗਏ। ਗੁਰੂ ਜੀ ਨੇ ਆਪਣੀ ਜ਼ਿੰਦਗੀ ਦਾ ਵੱਡਾ ਹਿੱਸਾ ਸਿੱਖ ਧਰਮ ਦੀ ਸਿੱਖਿਆ, ਧਰਮ ਦੀ ਰੱਖਿਆ ਅਤੇ ਇਨਸਾਨੀਅਤ ਦੀ ਸੇਵਾ ਵਿੱਚ ਲਗਾ ਦਿੱਤਾ। ਗੁਰੂ ਜੀ ਦੇ ਸਿੱਖਿਆ ਦੇ ਮੁੱਖ ਬਿੰਦੂ: ਇੱਕ। ਧਰਮ ਦੇ ਰਸਤੇ ਤੇ ਸਦਾ ਟਿਕਣਾ। ਦੋ। ਮਜ਼ਲੂਮ ਦੀ ਸਹਾਇਤਾ ਕਰਨਾ। ਤਿੰਨ। ਇਨਸਾਨੀਅਤ ਦੀ ਰੱਖਿਆ। ਉਸ ਸਮੇਂ ਮੁਗਲ ਸ਼ਾਸਕ ਨੇ ਹਿੰਦੂ ਧਰਮ ਨੂੰ ਦਬਾਇਆ। ਕਈ ਲੋਕਾਂ ਨੂੰ ਆਪਣੇ ਧਰਮ ਛੱਡਣ ਲਈ ਮਜਬੂਰ ਕੀਤਾ ਗਿਆ। ਗੁਰੂ ਤੇਗ ਬਹਾਦਰ ਜੀ ਨੇ ਇਸ ਜ਼ੁਲਮ ਦੇ ਖਿਲਾਫ ਖੜੇ ਹੋ ਕੇ ਆਪਣੀ ਜ਼ਿੰਦਗੀ ਦਾ ਸਭ ਤੋਂ ਵੱਡਾ ਉਦੇਸ਼ ਦਿਖਾਇਆ, ਧਰਮ ਦੀ ਰੱਖਿਆ। ਉਹ ਆਪਣੇ ਸਿੱਖਾਂ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਇਆਲਾ ਜੀ ਦੇ ਨਾਲ ਮਜ਼ਲੂਮਾਂ ਦੀ ਸਹਾਇਤਾ ਲਈ ਰਾਜ ਦਰਬਾਰ ਵਿੱਚ ਗਏ। ਗੁਰੂ ਜੀ ਨੇ ਮੁਗਲ ਸਮਰਾਟ ਔਰੰਗਜ਼ੇਬ ਦੇ ਸਾਹਮਣੇ ਆਪਣੀ ਜ਼ਿੰਦਗੀ ਦਾ ਬਲੀਦਾਨ ਦੇਣ ਦੀ ਤਿਆਰੀ ਦਿਖਾਈ। ਭਾਈ ਮਤੀ ਦਾਸ ਅਤੇ ਭਾਈ ਸਤੀ ਦਾਸ ਦੀ ਸ਼ਹਾਦਤ, ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦੀ ਨਾਟਕੀ ਪ੍ਰਸਤੁਤੀ। ਚੌਵੀ ਨਵੰਬਰ ਸੋਲਾਂ ਸੌ ਪਝੱਤਰ ਨੂੰ ਗੁਰੂ ਤੇਗ ਬਹਾਦਰ ਜੀ ਨੂੰ ਦਿੱਲੀ ਲਿਜਾਇਆ ਗਿਆ। ਉਹ ਆਪਣੀ ਹਿੰਮਤ ਅਤੇ ਧਰਮ ਦੇ ਬਲੀਦਾਨ ਲਈ ਤਿਆਰ ਸਨ। ਉਹਨਾਂ ਦੀ ਸ਼ਹਾਦਤ ਨਾ ਸਿਰਫ ਸਿੱਖਾਂ ਲਈ, ਬਲਕਿ ਸਾਰੀ ਇਨਸਾਨੀਅਤ ਲਈ ਇੱਕ ਮਿਸਾਲ ਹੈ। ਗੁਰੂ ਤੇਗ ਬਹਾਦਰ ਜੀ ਨੇ ਦਿਖਾਇਆ ਕਿ ਧਰਮ ਅਤੇ ਇਨਸਾਨੀਅਤ ਲਈ ਬਲੀਦਾਨ ਦੇਣਾ ਸਭ ਤੋਂ ਵੱਡਾ ਕੰਮ ਹੈ। ਗੁਰੂ ਤੇਗ ਬਹਾਦਰ ਜੀ ਦਾ ਉਦੇਸ਼ ਸਿਖਾਉਂਦਾ ਹੈ, ਧਰਮ ਅਤੇ ਇਨਸਾਨੀਅਤ ਲਈ ਹਮੇਸ਼ਾ ਖੜੇ ਹੋਵੋ। ਅੱਜ ਵੀ ਉਹਨਾਂ ਦੀ ਕਹਾਣੀ ਹਿੰਮਤ, ਧਰਮ ਅਤੇ ਇਨਸਾਨੀਅਤ ਦੇ ਰਸਤੇ ਤੇ ਚੱਲਣਾ ਸਿਖਾਉਂਦੀ ਹੈ। ਇਹ ਸੀ ਗੁਰੂ ਤੇਗ ਬਹਾਦਰ ਜੀ ਦਾ ਜੀਵਨ ਅਤੇ ਸ਼ਹਾਦਤ। ਉਹਨਾਂ ਦੀ ਕਹਾਣੀ ਅੱਜ ਵੀ ਸਾਨੂੰ ਹਿੰਮਤ ਅਤੇ ਇਨਸਾਨੀਅਤ ਦੇ ਰਸਤੇ ਤੇ ਚੱਲਣਾ ਸਿਖਾਉਂਦੀ ਹੈ। ਸਤਿ ਸ੍ਰੀ ਅਕਾਲ।